ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹੋ ਗੁਰਮੁਖ ਪਿਆਰਿਓ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੰਗ ਕਰ ਰਹੇ ਜੇ ਸ਼ਬਦ ਦੁਆਰਾ। ਆਓ ਗਿਆਨ ਗੋਸ਼ਟੀ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੇ ਵਿੱਚ ਸੂਖਮ ਗਿਆਨ, ਅਸਥੂਲ ਗਿਆਨ, ਸੂਖਮ ਸ਼ਬਦ ਤੇ ਪੌਣ ਦਾ ਗਿਆਨ, ਨਾਮ ਦਾ ਗਿਆਨ, ਸੱਚ ਦਾ ਗਿਆਨ ਗੁਰਬਾਣੀ 'ਚ ਖੋਲ੍ਹ ਕੇ ਦਿੱਤਾ ਵਾ, ਕੋਈ ਲੁਕੋ ਨਹੀਂ ਰੱਖਿਆ ਪਿਆਰਿਓ। ਪਰ ਸਾਨੂੰ ਕਿਉਂ ਨਹੀਂ ਸਮਝ ਲੱਗਦੀ? ਕਿਉਂ ਸਾਡਾ ਮਨ ਗਿਰਾਵਟ ਦੇ ਵਿੱਚ ਚਲ ਜਾਂਦਾ? ਕਿਉਂ ਸਾਨੂੰ ਸਤਿਗੁਰ 'ਤੇ ਯਕੀਨ ਨਹੀਂ ਆਉਂਦਾ? ਕਿਉਂ ਸਾਨੂੰ ਪਤਾ ਨਹੀਂ ਲੱਗਦਾ ਵੀ ਸਾਡੇ ਅੰਦਰ ਕੌਣ ਵਰਤ ਰਿਹਾ ਵਾ, ਕੌਣ ਸਾਡੇ ਅੰਦਰ ਲੈਣ ਦੇਣ ਕਰ ਰਿਹਾ ਵਾ, ਕੌਣ ਸਾਨੂੰ ਲੜਾਉਂਦਾ ਵਾ, ਕੌਣ ਸਾਡੇ ਵਿਚਾਰ ਅੰਮ੍ਰਿਤ ਲੁੱਟਦਾ ਵਾ? ਹਾਂਜੀ, ਇਹ ਸਾਰਾ ਗਿਆਨ ਗੁਰਬਾਣੀ 'ਚ ਆ। ਆਓ ਆਪਾਂ ਇਹ ਗਿਆਨ ਦੀ ਸਾਂਝ ਪਾਈਏ। ਧਿਆਨ ਦੀ ਸਾਂਝ ਤੇ ਆਪਾਂ ਦੋ ਟਾਈਮ ਪਾਉਂਦੇ ਹੀ ਪਾਉਂਦੇ ਹਾਂ, ਸ਼ਬਦ ਦੁਆਰਾ ਜਪਦੇ ਹੀ ਜਪਦੇ ਹਾਂ, ਸ਼ਾਮ ਨੂੰ ਵੀ ਸਿਮਰਨ ਹੁੰਦਾ, ਸਵੇਰੇ ਵੀ ਹੁੰਦਾ। ਇਹ ਨਾ ਹੋਵੇ ਮਨ ਗਿਆਨ ਤੋਂ ਵਾਂਝਾ ਰਹਿ ਜੇ। ਆਓ ਆਪਾਂ ਸੂਖਮ ਤੇ ਸਥੂਲ ਦਾ ਗਿਆਨ ਦੀ ਮਾਲਕ ਕੋ ਪੁੱਛ ਕੇ ਚੱਲੀਏ ਵੀ ਵੀ ਮਾਲਕ ਕਿਸ ਤਰ੍ਹਾਂ ਆਪਾਂ ਨੂੰ ਸਮਝਾਉਂਦੇ ਆ ਵੀ ਪੂਛ ਸੰਤ ਮੇਰਾ ਠਾਕੁਰ ਕੈਸਾ, ਵੀ ਸੰਤਾਂ ਨੂੰ ਪੁੱਛੋ, ਸਾਧਾਂ ਨੂੰ ਪੁੱਛੋ ਭਾਈ ਉਹ ਕਿਹੋ ਜਿਹਾ, ਉਹਦਾ ਰੂਪ ਕੀ ਆ, ਉਹਨੂੰ ਕਿਸ ਤਰ੍ਹਾਂ ਮਿਲਿਆ ਜਾ ਸਕਦਾ। ਵੇਖੋ ਗੁਰਮੁਖੋ, ਆਪਣਾ ਮਨ ਆ ਪ੍ਰਕਾਸ਼ ਰੂਪ, ਪਰ ਗੁਰਮੁਖ ਪਿਆਰਿਓ ਇਹਨੂੰ ਮਨ ਨੂੰ ਕਈ ਸ਼ਕਤੀਆਂ ਖਿਡਾ ਰਹੀਆਂ ਵਾ। ਉਹ ਸ਼ਕਤੀਆਂ ਇਹਨੂੰ ਕਈ ਭਰਮ ਭੁਲੇਖਿਆਂ ਦੇ ਵਿੱਚ ਪਾਉਂਦੀਆਂ, ਜਿਨ੍ਹਾਂ ਦਾ ਆਪਾਂ ਨੂੰ ਭੇਤ ਨਹੀਂ, ਉਹ ਸੂਖਮ ਸ਼ਕਤੀਆਂ ਵਾ। ਗੁਰਬਾਣੀ 'ਚ ਉਹਨਾਂ ਦਾ ਭੇਤ ਬੜਾ ਖੋਲ੍ਹ ਕੇ ਦਿੱਤਾ। ਕਹਿੰਦੇ ਕਾਮ ਇੱਕ ਸ਼ਕਤੀ ਆ, ਕ੍ਰੋਧ ਇੱਕ ਸ਼ਕਤੀ ਆ, ਹਉਮੈ ਹੰਕਾਰ, ਇਹ ਸ਼ਕਤੀਆਂ ਇਹ ਮਨ ਨੂੰ ਕੰਟਰੋਲ ਕਰਦੀਆਂ ਵਾ। ਇਹਨਾਂ ਦਾ ਗਿਆਨ ਹੀ ਗੁਰਬਾਣੀ 'ਚ ਦਿੱਤਾ, ਸੂਖਮ ਗਿਆਨ, ਸੂਖਮ ਸ਼ਕਤੀਆਂ, ਸੂਖਮ ਨਾਮ, ਜਿਹਨੂੰ ਪਾਤਸ਼ਾਹ ਸਮਝਾਉਂਦੇ ਗੁਰਬਾਣੀ 'ਚ ਪਾਂਚ ਪੱਚੀਸ ਐਡੀ ਪਰਬਲ ਮਾਇਆ। ਇਹ ਜਿਹੜੇ ਪੰਜਾਂ ਤੋਂ ਪੱਚੀ 'ਚ ਬਣ ਜਾਂਦੇ, ਪੱਚੀ ਸੌ ਗਾੜੀ ਸਵਾ ਸੌ ਬਣ ਜਾਂਦਾ। ਇਹ ਬੜੀ ਛੇਤੀ ਖੇਡ ਬਦਲਦਾ ਪਿਆਰਿਓ। ਇਹ ਗੁਰਮੁਖ ਪਿਆਰਿਓ ਵੱਡੀਆਂ ਫੌਜਾਂ ਵਾ ਜਿਹੜੀਆਂ ਇਹ ਮਨ ਨੂੰ ਖਿਡਾ ਰਹੀਆਂ, ਇਹ ਸ਼ਕਤੀਆਂ ਇਹ ਮਨ ਨੂੰ ਉਲਝਾ ਕੇ ਰੱਖਦੀਆਂ ਸ਼ਕਤੀਆਂ। ਇਹ ਖੇਡ ਜਿਹੜਾ ਵਾ ਮਨ ਨੂੰ ਦਿਨ ਤੇ ਰਾਤ ਦੇ ਵਿੱਚ ਪਾਇਆ ਵਾ। ਰਾਤ ਆਪਣੇ ਘਰ ਸੂਖਮ ਰੂਪ ਹੋ ਜਾਂਦਾ ਵਾ ਤੇ ਦਿਨੇ ਇਹ ਮਨ ਸਰੀਰ ਦੇ ਵਿੱਚ ਸੂਖਮ ਪ੍ਰਵੇਸ਼ ਹੋ ਕੇ ਸਾਰੀ ਦਿਹਾੜੀ ਇਸ ਦੁਨੀਆ 'ਤੇ ਖੇਡਦਾ ਵਾ। ਪਰ ਇਹਨੂੰ ਨਹੀਂ ਪਤਾ ਵੀ ਆਹ ਸਰੀਰ ਮੈਨੂੰ ਕਿਰਾਏ 'ਤੇ ਮਿਲਿਆ ਵਾ। ਇਹਨੂੰ ਨਹੀਂ ਪਤਾ ਕਿਉਂਕਿ ਸੁੱਤਾ ਵਾ ਤੇ ਸੁੱਤੇ ਬੰਦੇ ਨੂੰ ਪਤਾ ਨਹੀਂ ਹੁਣ ਸੁ- ਅੱਖਾਂ ਦੇ ਵਿੱਚ ਕੌਣ ਵੇਖ ਰਿਹਾ ਵਾ, ਇਹ ਸੁੱਤਾ ਵਾ। ਕੰਨਾਂ ਦੇ ਨਾਲ ਕੌਣ ਸੁਣ ਰਿਹਾ, ਇਹ ਸੁੱਤਾ ਵਾ। ਪਰ ਸਜ਼ਾ ਇਹਨੂੰ ਮਿਲਣੀ ਆ।
ਪੁੱਛਿਆ ਇਹਨੂੰ ਜਾਣਾ ਵਾ ਵੀ ਤੂੰ ਭਾਈ ਕਿੱਥੇ ਸੀ ਜਦੋਂ ਇਹ ਤੇਰੇ ਘਰ ਦੇ ਵਿੱਚ ਚੋਰੀ ਹੋ ਰਹੀ ਸੀ, ਪੰਜ ਚੋਰ ਚੋਰੀ ਕਰ ਰਹੇ ਸੀ, ਤੇਰਾ ਰੋਲ ਜਿਹੜਾ ਸੀ ਉਹ ਤੂੰ ਕਿਉਂ ਨਹੀਂ ਨਿਭਾਇਆ? ਇਸੀ ਖਾਤਰ ਕਰਕੇ ਇਹਨੂੰ ਸਜ਼ਾ ਮਿਲਣੀ ਆ ਵੀ ਤੂੰ ਇੰਨਾ ਸੁੱਤਾ, ਇੰਨਾ ਗਾਫਲ ਹੋ ਗਿਆ। ਚਲੋ ਸੌਂ ਗਿਆ ਤੇ ਮੰਨਿਆ, ਪਰ ਗੁਰਮੁਖ ਪਿਆਰਿਓ ਇਹਦੇ ਨਾਲ ਰਲ ਕੇ ਖੇਡਦਾ ਉਹਨਾਂ ਦੇ ਨਾਲ ਰਲ ਕੇ ਚੁਗਲੀ ਕਰਦਾ, ਈਰਖਾ ਕਰਦਾ, ਵੈਰ ਕਰਦਾ, ਵਿਰੋਧ ਕਰਦਾ, ਇਹ ਨਾਲ ਉਹਨਾਂ ਦੇ ਰਲ ਗਿਆ ਵਾ ਪੰਜਾਂ ਦੇ। ਇਹਨੂੰ ਹੁਣ ਉੱਥੋਂ ਹਟਾਉਣ ਵਾਸਤੇ ਇਹਨੂੰ ਮਨ ਨੂੰ ਕੁੱਟਣਾ ਪੈਂਦਾ ਵਾ ਪਿਆਰਿਓ। ਕਾਮ ਦਾ ਹੱਟ ਵੱਖਰਾ ਵਾ, ਲੋਭ ਦਾ ਹੱਟ ਅਲੱਗ ਆ, ਹਉਮੈ ਦਾ ਹੱਟ ਅਲੱਗ ਆ। ਇਹ ਇੱਕ ਬੜਾ ਤਕੜਾ ਚੱਕਰ ਆ, ਇਹ ਚੱਕਰ ਦੇ ਵਿੱਚ ਮਨ ਨੂੰ ਪਾਇਆ ਹੋਇਆ ਵਾ ਤੇ ਇਹਦੇ ਚੱਕਰ ਦੇ ਵਿੱਚ ਬੜੇ ਬੜੇ ਸਾਧੂ, ਬੜੇ ਬੜੇ ਸੰਤ ਨਹੀਂ ਨਿਕਲ ਸਕਦੇ ਚੱਕਰ ਦੇ ਵਿੱਚ, ਕਿਉਂਕਿ ਜਿਹਨੇ ਨਿਕਲਣਾ ਉਹ ਤੇ ਸੁੱਤਾ ਵਾ। ਤੇ ਗੁਰਬਾਣੀ 'ਚ ਹੀ ਕਿਹਾ ਵਾ, ਕਹਿੰਦੇ ਸੂਤੜੇ ਅਸੰਖ ਮਾਇਆ ਝੂਠੀ ਕਾਰਨੇ, ਨਾਨਕ ਸੇ ਜਗਣ ਜਿਤ ਰਸਨਾ ਨਾਮ ਚਾਰ। ਤੁਸੀਂ ਇਹ ਗਿਆਨ ਹਾਸਲ ਕਰਨਾ ਵਾ ਵੀ ਰਸਨਾ ਦੁਆਰਾ ਜਪਦਾ ਕਿਹੜਾ ਵਾ, ਜਪਾ ਰਿਹਾ ਕੌਣ ਆ, ਕੌਣ ਜਾਗ ਰਿਹਾ ਵਾ, ਕੌਣ ਜਾਗ ਰਿਹਾ ਜਗਾ ਰਿਹਾ ਵਾ। ਇਹ ਕਰਕੇ ਜਗ ਜਗਾਉਣਾ ਗੁਰਮੁਖੋ ਸ਼ਬਦ ਨੇ ਆ। ਕਿਸ ਤਰ੍ਹਾਂ ਪਤਾ ਲੱਗਦਾ ਸ਼ਬਦ ਨੇ ਜਗਾਉਣਾ? ਗੁਰਬਾਣੀ ਗੁਰੂ 'ਚ ਖੋਲ ਖੇਡ ਕੇ ਦਿੱਤਾ, ਖੋਲ੍ਹਤਾ ਖੇਡ। ਕਿਸ ਤਰ੍ਹਾਂ ਖੋਲ੍ਹਿਆ ਖੇਡ? ਕਹਿੰਦੇ ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਕਿਹੜੇ ਗੁਰ ਨੂੰ ਸਿਮਰਨਾ? ਵਾਹਿਗੁਰੂ, ਇਹਨੂੰ ਸਿਮਰਨਾ ਤੇ ਤੇਰਾ ਪੁੱਤ ਸੁੱਤਾ ਮਨ ਜਾਗ ਜੂਗਾ। ਹੁਣ ਤੁਸੀਂ ਆਪ ਝਾਤੀ ਮਾਰ ਲਓ ਵੀ ਤੁਸੀਂ ਆਪਣੇ ਖੁਦ ਦੇ ਅੰਦਰ ਝਾਤੀ ਮਾਰਨੀ, ਜਿਨ੍ਹਾਂ ਨੇ ਵਿਚਾਰ ਸੁਣਨੀ ਆ ਵੀ ਅਸੀਂ ਸਿਮਰਨ ਕਰਦੇ ਹਾਂ। ਜੇ ਅਸੀਂ ਸਿਮਰਨ ਕਰਦੇ ਸਾਡਾ ਮਨ ਜਾਗੂਗਾ। ਪਰ ਸਿਮਰਨ ਕਿਸ ਤਰ੍ਹਾਂ ਕਰਨਾ? ਕਹਿੰਦੇ ਸਾਸ ਗਰਾਸ ਸਿਮਰਨ ਕਰਨਾ। ਕਿੰਨਾ ਕਰਨਾ ਸਿਮਰਨ? ਕਹਿੰਦੇ ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਹੁਣ ਆਪਾਂ ਸੁਬਾਹ ਕੀਤਾ ਘੰਟਾ ਸਿਮਰਨ, ਬਸ ਕਰੀਏ ਹੁਣ? ਨਹੀਂ ਜੀ। ਇਉਂ ਪਾਤਸ਼ਾਹ ਕੀ ਸਮਝਾਉਂਦੇ ਆ? ਕਹਿੰਦੇ ਵੀ ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਈਏ। ਕਹਿੰਦੇ ਉੱਠਦਿਆਂ ਬਹਿੰਦਿਆਂ ਕਿਸ ਤਰ੍ਹਾਂ ਮੱਠਾ ਮੱਠਾ ਚੱਲਦਾ ਹੀ ਰਵੇ, ਵਾਹਿਗੁਰੂ ਵਾਹਿਗੁਰੂ। ਜੇ ਇੱਦਾਂ ਤੁਸੀਂ ਦੋ ਚਾਰ ਦਿਨ ਕਰਕੇ ਵੇਖ ਲਓ, ਤੁਹਾਨੂੰ ਨਾਮ ਵਰਤਾਊਗਾ ਤੇ ਫੇਰ ਕਿਹੋ, ਕਿਉਂਕਿ ਰਸ ਆ ਜਾਣਾ ਅੰਦਰੋਂ। ਹੁਣ ਤੁਸੀਂ ਜਪ ਰਹੇ ਆ, ਤੁਸੀਂ ਨਿੰਦਿਆ ਕੋ ਨਹੀਂ ਗਏ, ਤੁਸੀਂ ਈਰਖਾ ਦਾ ਸੰਗ ਨਹੀਂ ਕੀਤਾ, ਤੁਸੀਂ ਵੈਰ ਦਾ ਸੰਗ ਨਹੀਂ, ਵਿਰੋਧ ਦਾ ਸੰਗ ਨਹੀਂ, ਸੰਗ ਸ਼ਬਦ ਦਾ ਕੀਤਾ, ਸ਼ਬਦ ਦੇ ਵਿੱਚ ਅੰਮ੍ਰਿਤ ਆ, ਉਹ ਆਉਣਾ ਹੀ ਆਉਣਾ ਪਿਆਰਿਓ, ਇਹ 'ਚ ਦੋ ਰਾਏ ਹੈ ਹੀ ਨਹੀਂ ਕੋਈ। ਗੁਰਮੁਖੋ ਹੁਣ ਵਿਚਾਰ ਪੰਜੇ ਦੇ ਰਹੇ ਆ ਤੇ ਪੰਜੇ ਵਿਚਾਰ ਲੈ ਰਹੇ ਆ। ਮਨ ਨੇ ਧਿਆਨ ਲਾਇਆ ਵਿੱਚ, ਮਨ ਦਾ ਧਿਆਨ ਹੀ ਬਾਹਰ ਕੱਢਣਾ ਬਸ। ਵਿਚਾਰ ਕੌਣ ਦੇ ਰਿਹਾ? ਪੰਜੇ ਵਿਚਾਰ ਦੇ ਰਹੇ ਆ ਤੇ ਪੰਜੇ ਵਿਚਾਰ ਲੈ ਰਹੇ ਆ ਤੇ ਮਨ ਨੇ ਧਿਆਨ ਲਾਇਆ ਉੱਤੇ, ਤੇ ਮਨ ਦਾ ਧਿਆਨ ਹਟਾਉਣਾ, ਜਿਹਨੂੰ ਕਹਿੰਦੇ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਪਿਆਰਿਓ ਇੱਧਰ ਲਾਉਣਾ।
ਹੁਣ ਪੰਜਾਹ ਬੰਦੇ ਬੈਠੇ ਆ, ਗੱਲਾਂ ਕਰ ਰਹੇ ਆ, ਵਿਚਾਰਾਂ ਕਰ ਰਹੇ ਆ, ਯਾਨੀ ਕਿ ਪੰਜੇ ਚੋਰ ਪੰਜਾਹ, ਜਿਸ ਤਰ੍ਹਾਂ ਇੱਕ ਤੋਂ ਜੀਭਾ ਲੱਖ ਹੋ ਜਾਂਦੀ ਹੈ ਨਾ ਆਪਣੀ, ਇਹ ਵੀ ਪੰਜਾਂ ਤੋਂ ਪੱਚੀ, ਪੱਚੀ ਸੌ, ਪੰਜਾਹ, ਪੰਜਾਹ ਤੋਂ ਸਵਾ ਸੌ, ਇਸ ਤਰ੍ਹਾਂ ਜਾਂਦੇ ਆ ਇਹ। ਜਦੋਂ ਮਨ ਆਉਂਦਾ ਨਾ ਵਿੱਚ ਪ੍ਰਵੇਸ਼ ਹੁੰਦਾ ਸਰੀਰ 'ਤੇ, ਅਤੇ ਸਿੱਧਾ ਹੀ ਇਹਨਾਂ ਦੇ ਕੋਲ ਹੀ ਆ ਜਾਂਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਵੀ ਮੈਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਕਿਉਂਕਿ ਗਿਆਨ ਨਹੀਂ ਲਿਆ, ਸ਼ਬ ਸੰਗਤ ਨਹੀਂ ਕੀਤੀ, ਸ਼ਬਦ ਦਾ ਗਿਆਨ ਨਹੀਂ ਆ, ਵਾਹਿਗੁਰੂ ਮੰਤਰ ਦਾ ਗਿਆਨ ਨਹੀਂ ਆ, ਅਤੇ ਇਹਨਾਂ ਕੋਲ ਆਣ ਕੇ ਬਹਿ ਜਾਂਦਾ। ਫਿਰ ਇਹ ਗੱਲਾਂ ਕਰਦੇ ਆ ਪੰਜੇ ਚੋਰ। ਜਦੋਂ ਇਹ ਗੱਲਾਂ ਕਰਦੇ ਆ, ਇਹ ਗੱਲਾਂ ਸੁਣਦਾ ਵਾ, ਇਹ ਗੱਲਾਂ ਜਿਹੜੀਆਂ ਉਹ ਕਰਦੇ ਆ ਨਾ, ਇਹ ਬਿਲਕੁਲ ਸੱਚ ਮੰਨ ਕੇ ਅਤੇ ਇਹ ਆਪਣੇ 'ਤੇ ਲੈ ਲੈਂਦਾ ਵੀ ਇਹ ਮੈਂ ਹੀ ਆ। ਹੁਣ ਜਿਹੜੇ ਵਿਚਾਰ ਆ ਨਾ ਆ ਰਹੇ ਆਪਣੇ ਅੰਦਰੋਂ, ਆਪਾਂ ਨਹੀਂ ਗੇ। ਹਾਂਜੀ, ਆਪਾਂ ਨਹੀਂ ਗੇ। ਆਪਾਂ ਕੌਣ ਆ? ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਆ ਜੋਤ ਸਰੂਪ, ਅਤੇ ਇਹ ਜੋਤ ਕਿੱਥੇ ਰੱਖੀ ਪਾਤਸ਼ਾਹ ਨੇ? ਇਹ ਰੱਖੀ ਆ ਆਪਣੇ ਨੇਤਰਾਂ 'ਚ। ਕਹਿੰਦੇ ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਪਾਤਸ਼ਾਹ ਆਂਹਦੇ ਆ ਵੀ ਪੁੱਤ, ਤੇਰੇ ਮਨ ਦੀ ਜੋਤ ਤੇਰੇ ਨੇਤਰਾਂ 'ਚ ਰੱਖੀ ਹੋਈ ਆ ਅਤੇ ਤੂੰ ਮਾਲਕ ਦੇ ਦਰਸ਼ਨ ਕਰ। ਮਾਲਕ ਤੇ ਇਹਨੂੰ ਦੀਂਹਦਾ ਨਹੀਂ, ਨਾ ਇਹਨੇ ਦਰਸ਼ਨ ਕੀਤੇ, ਨਾ ਇਹਨੇ ਸੰਗਤ ਕੀਤੀ, ਨਾ ਇਹਨੂੰ ਸਾਧੂ ਦਾ ਗਿਆਨ ਆ। ਇਹਨੇ ਸਾਧੂ ਕੱਪੜੇ ਨੂੰ ਸਮਝ ਲਿਆ, ਇਹਨੇ ਸਾਧੂ ਚੋਲੇ ਨੂੰ ਸਮਝ ਲਿਆ, ਇਹਨੇ ਸਾਧੂ ਦਮਾਲਿਆਂ ਨੂੰ ਸਮਝ ਲਿਆ। ਨਹੀਂ ਪਿਆਰਿਓ, ਸਾਧੂ ਜਿਹੜਾ ਵਾ ਮਨ ਨੇ ਬਣਨਾ ਵਾ। ਹਾਂਜੀ, ਸਾਧੂ ਇਹ ਤਨ ਨੇ ਨਹੀਂ ਬਣਨਾ, ਸਾਧਨਾ ਇਹ ਮਨ ਨੂੰ ਆ। ਇਹ ਪੰਜੇ ਚੋਰ ਇਹ ਭੁਲੇਖੇ 'ਚ ਪਾ ਕੇ ਇਹਨੂੰ ਇਸੇ ਗੱਲਾਂ 'ਚ ਲਾ ਕੇ ਇਹਦਾ ਧਨ ਲੁੱਟਦੇ ਆ। ਧਨ ਬੜਾ ਕੀਮਤੀ ਆ, ਧਨ ਸਾਰੀ ਦੁਨੀਆ ਦੀ ਦੌਲਤ ਦੇ ਦਈਏ, ਇੱਕ ਵੀ ਸਵਾਸ ਧਾਰਾ ਨਹੀਂ ਮਿਲਦਾ। ਸਾਰੇ ਵਰਲਡ ਦੀ ਦੌਲਤ ਦੇ ਦਈਏ ਵੀ ਸਾਡਾ ਗੁਰਮੁਖ ਪਿਆਰਾ ਚੱਲ ਗਿਆ, ਇਹਨਾਂ ਗੱਲ ਕਰਨੀ, ਇੱਕ ਸਾਹ ਤੇ ਲੈ ਲੈਣ ਦਿਓ। ਉਹ ਕਹਿੰਦੇ ਨਹੀਂ ਭਾਈ, ਜਾਂ ਤੁਰਦਾ ਉਹ, ਇਹ ਸਾਹ ਨਹੀਂ ਮਿਲਣੇ ਤੈਨੂੰ, ਇਹ ਇਹਨਾਂ ਨੂੰ ਐਵੇਂ ਸਮਝਿਆ ਤੂੰ। ਕਹਿੰਦਾ ਗੁਰ ਕਾ ਸ਼ਬਦ ਰਤਨ ਹੈ ਹੀਰੇ ਚਿੱਤ ਜੜਾਓ। ਅੱਜ ਜਦੋਂ ਆਪਾਂ ਕਰਦੇ ਨਾ ਵਾਹਿਗੁਰੂ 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 ਵਾਹਿਗੁਰੂ, ਇਹ ਕਿਤੇ ਐਵੇਂ ਨਾ ਜਾਣ ਲਿਓ ਜੀ। ਐਵੇਂ ਨਹੀਂ ਉਹਨਾਂ ਕਿਹਾ ਮਨ ਮੇਰਾ ਗੱਜ ਜਿਹਬਾ ਮੇਰੀ ਕਾਤੀਆ, ਮੱਪ ਮੱਪ ਕਾਟੂ ਜਮ ਕੀ ਫਾਸੀ। ਇਹ ਫਾਹੀ ਨੂੰ ਲਾ ਕੇ ਪਰਾਂ ਮਾਰ, ਕਿਉਂਕਿ ਹੁਣ ਜਿੰਨ ਕਿਉਂਕਿ ਜੇ ਫਾਹੀ ਨਾ ਹੁਣ ਲਾਹੀ ਇਹਨਾਂ ਪੰਜਾਂ ਨੇ ਫੇਰ ਨਹੀਂ ਜੇ ਲਾਹੁਣ ਦੇਣੀ। ਕਿਉਂਕਿ ਜਿਉਂ-ਜਿਉਂ ਉਮਰ ਲੰਘਦੀ ਜਾਂਦੀ, ਜਾਲ ਸੰਘਣਾ ਹੁੰਦਾ ਜਾਂਦਾ, ਜਾਲ ਸੰਘਣਾ ਹੁੰਦਾ ਜਾਂਦਾ, ਜਾਲ ਸੰਘਣਾ ਹੁੰਦਾ ਜਾਂਦਾ, ਅਤੇ ਸਾਡੇ ਕੋਲ ਕਿੱਥੇ ਕੱਟਿਆ ਜਾਣਾ ਇਹ।
ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਹੁਣ ਆਪਾਂ ਘਰਾਂ ਦੇ ਵਿੱਚ ਟੀ ਵੀ ਆ, ਆਪਣੇ ਵਿੱਚ ਘਰਾਂ ਦੇ ਵਿੱਚ ਟੀਵੀਆਂ ਦੇ ਵਿੱਚ ਨਾ ਸੀਰੀਅਲ ਆਉਂਦੇ ਆ, ਨਾਟਕ ਆਉਂਦੇ ਆ, ਡਰਾਮੇ ਆਉਂਦੇ ਆ, ਅਤੇ ਉਹ ਅਸਲ ਥੋੜ੍ਹੀ ਹੁੰਦੀ ਆ, ਉਹ ਨਕਲ ਹੁੰਦੀ ਆ। ਦੂਸਰੀ ਦਾ ਦੂਸਰਾ ਘਰ ਵਾਲਾ, ਉਹਦੀ ਘਰ ਵਾਲੀ, ਉਹ ਘਰ ਵਾਲਾ ਬਣਿਆ। ਅਤੇ ਜਦੋਂ ਡਰਾਮਾ ਚੱਲਦਾ ਵਾ, ਫਿਲਮ ਚੱਲਦੀ ਆ, ਉਹ ਨਾਟਕ ਚੱਲਦਾ ਵਾ, ਆਪਾਂ ਬੈਠ ਕੇ ਵੇਖ ਰਹੇ ਹਾਂ। ਜਦੋਂ ਵੇਖ ਰਹੇ ਹਾਂ, ਜੇ ਉਹ ਹੀਰੋ ਆਪਾਂ ਪਹਿਲਾਂ ਕੀ ਆ, ਇਹ ਸਹਿਜ 'ਚ ਬਹੁਤ ਜ਼ਿਆਦਾ ਚੱਲ ਜਾਂਦੇ, ਜਿਸ ਤਰ੍ਹਾਂ ਦਾ ਉਹ ਰੋਲ ਹੋ ਰਿਹਾ ਵਾ ਆਪਾਂ ਵੀ ਫੀਲ ਕਰਦੇ ਵੈਸੇ ਹੀ। ਜੇ ਉਹ ਰੋਣ ਡਏ ਆ ਤਾਂ ਆਪਾਂ ਨਾਲ ਰੋਣ ਡੈ ਪੈਂਦੇ ਹਾਂ। ਵੇਖਿਓ ਫਿਲਮਾਂ 'ਚ ਕਈ ਰੋਣ ਡੈ ਪੈਂਦੇ ਆ। ਜੇ ਉਹ ਹੱਸਦੇ ਆ, ਆਪਾਂ ਹੱਸਣ ਡੈ ਪੈਂਦੇ ਹਾਂ, ਕਿਉਂਕਿ ਉਹ ਨਾਲ ਹੀ ਆਪਣਾ ਮਨ ਰਲ ਗਿਆ। ਤਨ ਉੱਥੇ ਸਿਨੇਮੇ ਹਾਲ 'ਚ ਬੈਠਾ ਜਾਂ ਘਰ ਬੈਠਾ ਟੀ ਵੀ ਵੇਖ ਰਿਹਾ ਵਾ, ਮਨ ਉਹਨਾਂ ਦੇ ਨਾਲ ਰਲ ਕੇ ਅਤੇ ਜੋ ਉਹ ਐਕਟੀਵਿਟੀ ਉਹਨੂੰ ਸੱਚ ਮੰਨ ਲੈਂਦਾ ਵਾ। ਇਸੇ ਤਰ੍ਹਾਂ ਹੀ ਇੱਧਰ ਖੇਡ ਆ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਆਪਾਂ ਇਹ ਨਾਟਕਾਂ ਨੂੰ ਸੱਚ ਮੰਨ ਕੇ ਜਦੋਂ ਖਤਮ ਹੁੰਦਾ ਆਪਾਂ ਬਾਹਰ ਆਉਂਦੇ ਹਾਂ, ਹੈ ਇਹ ਪਤਾ ਲੱਗਦਾ ਵੀ ਇਹਦੇ ਨਾਟਕ ਹੀ, ਇਹਨੂੰ ਸੱਚ ਮੰਨ ਲਿਆ ਆਪਾਂ ਅਤੇ ਆਪਾਂ ਵੀ ਉਹਦੇ ਵਰਗੇ ਹੋ ਗਏ, ਉਹ ਅਵਸਥਾ 'ਚ ਵਿਚਰਨ ਲੱਗ ਪਏ ਵੀ ਇਹਦੇ ਨਾਲ ਆਹ ਮਾੜਾ ਨਹੀਂ ਹੋਣਾ ਚਾਹੀਦਾ। ਉਸੇ ਫੈਸਲਾ ਕਰਨ ਡੈ ਪਏ ਨਾਟਕ ਵੇਂਹਦਿਆਂ ਵੇਂਹਦਿਆਂ, ਆਹ ਵਿਲਨ ਨੇ ਗਲਤ ਕੀਤਾ ਵਾ, ਇਹ ਆਪਾਂ ਨਹੀਂ ਹੋਣਾ ਚਾਹੀਦਾ, ਇਹ ਇਹਦੇ ਹੱਕ 'ਚ ਫੈਸਲਾ ਸੁਣਾਉਂਦੇ ਆਪਾਂ। ਹਾਂਜੀ, ਇਹ ਪੰਜਾਂ ਚੋਰਾਂ ਦਾ ਖੇਡ ਆ। ਇਹਨੂੰ ਜਦੋਂ ਸਮਝ ਗਏ ਨਾ ਤੁਸੀਂ ਪਿਆਰਿਓ, ਫਿਰ ਤੁਹਾਨੂੰ ਪਤਾ ਲੱਗਣਾ ਵੀ ਸਾਡੇ ਨਾਲ ਕੀ ਹੋ ਰਿਹਾ, ਕਿਸ ਤਰ੍ਹਾਂ ਸਾਨੂੰ ਬਰੀਕੀ 'ਚ ਲੁੱਟ ਰਹੇ। ਹੁਣ ਇਹ ਸਾਥ, ਇਹ ਜਿਹੜਾ ਗਿਆਨ ਆ ਨਾ, ਇਹ ਹੁਣ ਵੇਖੋ ਬਹੁਤ ਘੱਟ ਸਾਧੂਆਂ ਨੂੰ ਪਤਾ ਇਹਦੇ ਬਾਰੇ, ਕਿਉਂਕਿ ਭਾਈ ਸਾਹਿਬ ਹੋਣਾਂ ਨੇ ਗਿਆਨ ਜਿਹੜਾ ਵਾ ਇਹ ਖੋਲ੍ਹ ਕੇ ਦੱਸਿਆ ਵਾ। ਦੱਸਿਆ ਉਹਨਾਂ ਜ਼ਰੂਰ ਆ, ਪਰ ਸਮਝ ਉਹਨਾਂ ਨੂੰ ਆਉਣਾ ਵਾ ਜਿਨ੍ਹਾਂ ਨੇ ਸਿਮਰਨ ਕਰਕੇ ਮਨ ਨੂੰ ਜਗਾਇਆ ਹੋਇਆ, ਨਹੀਂ ਤੇ ਨਹੀਂ ਜੇ ਸਮਝ ਆਉਣਾ। ਜੋ ਮਰਜ਼ੀ ਪੁੱਠੇ ਹੋ ਜਾਓ, ਸਿੱਧੇ ਹੋ ਜਾਓ, ਨਹੀਂ ਸਮਝ ਆਉਣਾ, ਕਿਉਂਕਿ ਸਿਮਰਨ ਤੋਂ ਹੀ ਕਈ ਉਹ ਤਾਂ ਕਹਿ ਰਹੇ, ਕਹਿੰਦੇ ਪ੍ਰਭ ਕਾ ਸਿਮਰਨ ਸਭ ਕੁਝ ਸੂਝੇ। ਪਾਤਸ਼ਾਹ ਇਹਨੂੰ ਸਮਝਾਉਂਦੇ, ਕਹਿੰਦੇ ਰਾਸ ਮੰਡਲ ਮੇ ਕੀਓ ਅਖਾੜਾ, ਸਾਜ ਰੱਖਿਓ ਸਭ ਪਵਾਰਾ। ਇਹ ਰਾਸ ਮੰਡਲ 'ਚ ਅਖਾੜਾ ਲਗਾਇਆ ਹੋਇਆ ਵਾ ਅਤੇ ਉਹਦੇ ਵਿੱਚ ਇਹ ਸਾਰਾ ਸੰਸਾਰ ਖੇਡਦਾ, ਜਿਹਨੂੰ ਕਹਿੰਦੇ ਦਿਵਸ ਰਾਤ ਦਾਈ ਦਾਇਆ ਖੇਲੇ ਸਗਲ ਜਗਤ। ਇਹ ਸੌਖਾ ਕਰਕੇ ਦੱਸਿਆ ਆਪਾਂ ਨੂੰ। ਅਤੇ ਇਹ ਮੋਹਣ ਮੋਹਣੀਆਂ ਆਪਾਂ ਨੂੰ ਲੁੱਟ ਰਹੇ ਆ ਅਤੇ ਅਖਾੜੇ ਦੇ ਵਿੱਚ ਆਣ ਕੇ ਪੱਟ ਮਾਰਦੇ ਆ ਵੀ ਆਓ ਭਈ, ਕਿਉਂਕਿ ਸਾਨੂੰ ਕਿਹੜਾ ਪਤਾ ਵਾ ਖੇਡਣਾ ਕਿਸ ਤਰ੍ਹਾਂ ਵਾ, ਇਹ ਕਰਕੇ ਲੁੱਟ ਲੈਂਦੇ ਆ। ਜਦੋਂ ਫਿਰ ਸ ਕਰਦੇ ਨਾ ਇਸ ਤਰ੍ਹਾਂ ਆਪਣੇ ਇਹਨਾਂ ਦੇ ਪਾਤਸ਼ਾਹ ਕਹਿੰਦੇ ਰੰਗ ਰੋਵੇ ਰੰਗ ਹੱਸੇ ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੇਰੀ ਨਾ ਸੱਚੇ ਨਾਏ। ਅਤੇ ਗੁਰਮੁਖ ਪਿਆਰਿਓ, ਫਿਰ ਰੰਗ ਹੱਸਦਾ ਰੋਂਦਾ ਵਾ, ਫਿਰ ਚੁੱਪ ਵੀ ਕਰ ਜਾਂਦਾ। ਅਤੇ ਫਿਰ ਇਹ ਪੰਜੇ ਚੋਰ ਜਿਹੜੇ ਆ, ਇਹ ਨਾ ਬਹੁਤ ਬਰੀਕੀ 'ਚ ਖੇਡਦੇ ਆ ਕਿ ਇਹਨੂੰ ਪਤਾ ਨਾ ਲੱਗ ਜੇ ਵੀ ਇਹ ਸਾਡੇ ਕਬਜ਼ੇ 'ਚ ਆ। ਪਾਤਸ਼ਾਹ ਕਹਿੰਦੇ ਆ ਹੁਕਮ ਪਛਾਣੇ ਏਕੋ ਜਾਣੇ ਬੰਦਾ ਕਹੀਏ ਸੋਈ। ਹੁਕਮ ਗੁਰਮੁਖ ਪਿਆਰਿਓ ਜਿਹੜਾ ਵਾ ਉਹ ਪਾਤਸ਼ਾਹ ਆਪਾਂ ਨੂੰ ਸਰਵਣ ਰੋਜ਼ ਕਰਾਉਂਦੇ ਆ। ਇੱਕ ਤੇ ਸਥੂਲ ਰੂਪ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੁਕਮ ਆਉਂਦਾ ਵਾ, ਜੋ ਆਪਾਂ ਨੂੰ ਦੱਸਿਆ ਵਾ ਹੁਕਮਨਾਮਾ ਸਾਹਿਬ। ਇੱਕ ਉਹਦੇ ਮੁਖ ਦੇ ਵਿੱਚੋਂ ਹੁਕਮ ਨਿਕਲ ਰਿਹਾ ਵਾ, ਤੇ ਉਹ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਤੇ ਆਪਾਂ ਸੁਣਦੇ ਹਾਂ, ਥੋੜ੍ਹੇ ਚਿਰ ਬਾਅਦ ਭੁੱਲ ਜਾਂਦੇ ਹਾਂ, ਪਰ ਜਿਹੜਾ ਉਹਦੇ ਮੁਖ ਚੋਂ ਹੁਕਮ ਨਿਕਲ ਰਿਹਾ ਉਹ ਸਦਾ ਨਿਕਲ ਰਿਹਾ ਵਾ, ਚੌਵੀ ਘੰਟੇ ਨਿਕਲ ਰਿਹਾ ਵਾ, ਦਿਨ ਰਾਤ ਚੱਲ ਰਿਹਾ। ਜਿਹਨੂੰ ਆਖਿਆ ਵਾ ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਜਿਹਨੂੰ ਆਖਿਆ ਵਾ ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਇਹ ਹੁਕਮ ਆ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਪਾਤਸ਼ਾਹ ਕਹਿੰਦੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਪਰ ਹੁਕਮ ਜਿਹਨੇ ਬੁੱਝ ਲਿਆ ਤੇ ਉਹੋ ਹੀ ਪਾਰ ਹੋ ਸਕਦਾ ਪਿਆਰ। ਤੇ ਜੇ ਨਹੀਂ ਹੁਕਮ ਬੁੱਝਿਆ ਤੇ ਫਿਰ ਭਵ ਸਾਗਰ ਤਿਆਰ ਆ। ਕਹਿੰਦੇ ਹੁਕਮ ਪਛਾਣੇ ਏਕੋ ਜਾਣੇ ਬੰਦਾ ਕਹੀਏ ਸੋਈ। ਕਹਿੰਦੇ ਇੱਕ ਨੂੰ ਜਾਣ ਲੈ, ਹੁਕਮ ਨੂੰ ਪਛਾਣ ਲੈ, ਬੰਦਾ ਉਹਨੂੰ ਹੀ ਕਵਾਂਗੇ। ਤੇ ਬੰਦਾ ਤੇ ਉਹਨੂੰ ਕਿਹਾ, ਕਹਿੰਦੇ ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਬੰਦੇ ਦੀਆਂ ਬੰਦਾ ਬੰਦਾ ਆਪਾਂ ਕਿਹਨੂੰ ਸਮਝੀ ਜਾਂਦੇ, ਮੈਨੂੰ ਤੇ ਇਹ ਨਹੀਂ ਸਮਝ ਆ ਰਹੀ। ਬੰਦਾ ਸਰੀਰ ਨੂੰ ਸਮਝੀ ਜਾ ਰਹੇ ਹਾਂ ਆਪਾਂ, ਪਰ ਬੰਦਾ ਤੇ ਹੋਰ ਕਿਸੇ ਨੂੰ ਕਿਹਾ ਉਹਨਾਂ, ਬੰਦਾ ਬੰਦਗੀ ਨੂੰ ਕਿਹਾ ਉਹਨਾਂ, ਜਿਹਨੂੰ ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਹੁਣ ਆਪਾਂ ਅੰਦਰ ਝਾਤੀ ਮਾਰੀਏ, ਦਮ ਆਪਾਂ ਅੱਧਾ ਘੰਟਾ ਸੰਭਾਲਦੇ, ਘੰਟਾ ਸੰਭਾਲਦੇ ਹਾਂ ਕਿ ਸਾਸ ਗਰਾਸ ਕਰਦੇ ਹਾਂ? ਇਹ ਹੁਣ ਅੰਦਰ ਝਾਤੀ ਮਾਰੀ। ਹਾਂਜੀ, ਸੰਤਾਂ ਨੂੰ ਭਗਤਾਂ ਨੂੰ ਜਦੋਂ ਪਤਾ ਲੱਗਾ ਨਾ ਇਹ ਖੇਡ ਦਾ ਵੀ ਇਹ ਦਮ ਸੰਭਾਲਣ ਦੀ ਖੇਡ ਆ, ਫਿਰ ਉਹਨਾਂ ਨੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਮਾਧੋ ਇਹ ਜਨਮ ਤੁਮਾਰੇ ਲੇਖੇ। ਹਾਂਜੀ, ਤੋੜੀ ਨਾ ਟੂਟੇ ਛੋੜੀ ਨਾ ਛੂਟੇ ਐਸੀ ਪ੍ਰੀਤ ਬਣੀ। ਹਾਂਜੀ, ਇਹ ਕਰਕੇ ਗੁਰਮੁਖ ਪਿਆਰਿਓ ਇਹ ਬੜਾ ਡੂੰਘਾ ਖੇਡ ਆ। ਇਹ ਸਿਮਰਨ ਤੋਂ ਬਿਨਾਂ ਨਹੀਂ ਜੇ ਸਮਝ ਆਉਣਾ, ਨਹੀਂ ਜੇ ਸਮਝ ਆਉਣਾ, ਨਹੀਂ ਜੇ ਸਮਝ ਆਉਣਾ। ਆਊਗਾ ਸਮਝ, ਪਰ ਜਿੰਨਾ ਚਿਰ ਕੋਈ ਸਾਧੂ ਬੋਲ ਰਿਹਾ ਉਨਾ ਚਿਰ ਆਊਗਾ। ਥੋੜ੍ਹਾ ਜਿਹਾ ਪਾਸੇ ਹਟੇ ਤੇ ਇਹ ਸਾਰਾ ਡਿਲੀਟ ਵੱਜ ਜਾਣਾ, ਮਨ ਮਨ ਤੋਂ ਸਾਰਾ ਇਹਨਾਂ ਗਿਆਨ ਮਿਟਾ ਦੇਣਾ, ਆਪਣਾ ਇਹਨਾਂ ਲਿਖਣਾ ਸ਼ੁਰੂ ਕਰ ਦੇਣਾ, ਨਿੰਦਿਆ ਲਿਖ ਦੇਣੀ, ਈਰਖਾ ਲਿਖ ਦੇਣੀ। ਜੋ ਇਹ ਅੰਦਰ ਬੋਲਦੇ ਆਪਾਂ ਬਾਹਰ ਬੋਲਦੇ ਹਾਂ, ਜੋ ਅੰਦਰ ਇਹ ਬੋਲਦੇ ਆਪਾਂ ਬਾਹਰ ਬੋਲਦੇ ਹਾਂ। ਜਿੱਦਣ ਅੰਦਰ ਸਾਡੇ ਸਤਿਗੁਰ ਪ੍ਰਗਟ ਹੋ ਗਿਆ, ਉਹ ਬੋਲਣ ਡਹਿ ਪਿਆ, ਫਿਰ ਆਪਾਂ ਗੁਰਬਾਣੀ ਦੀ ਵਿਚਾਰ ਕਰਾਂਗੇ, ਕਥ ਕਥਾ ਕਰਾਂਗੇ, ਨਹੀਂ ਤੇ ਇਹਨਾਂ ਪੰਜਾਂ ਸਾਨੂੰ ਨਹੀਂ ਜੇ ਛੱਡਣਾ ਪਿਆਰਿਓ। ਜਦੋਂ ਜੀਵ ਨਾਮ ਨਹੀਂ ਨਾ ਜਪਦਾ, ਉਹ ਮਨਮੁਖ ਆ, ਤੇ ਜਿਹੜੀ ਆਪਾਂ ਧਰਤੀ 'ਤੇ ਵਿਚਰਦੇ ਗੁਰਮੁਖ ਆ।
ਇਹ ਸਾਰੇ ਨਾਮ ਜਪਦੇ ਅਤੇ ਉਹ ਫਿਰ ਭਾਰ ਨਹੀਂ ਝੱਲਦੀ ਇਹਨਾਂ ਮਨਮੁਖਾਂ ਜੀਆਂ ਦਾ। ਫਿਰ ਉਹਨੂੰ ਕਹਿੰਦੇ ਆ, ਜਿਹੜਾ ਇਹ ਨਹੀਂ ਨਾ ਕਰਦਾ, ਫਿਰ ਉਹਨੂੰ ਕਿੱਥੇ ਸੁੱਟਦੇ ਆ? ਫਿਰ ਉਹਨੂੰ ਧਰਤੀ 'ਤੇ ਥੋੜ੍ਹੀ ਰਹਿਣ ਦਿੰਦੇ ਆ। ਫਿਰ ਉਹਨੂੰ ਕਿੱਥੇ ਸੁੱਟਦੇ? ਪੰਜਾਹਵੀਂ ਪੱਤਲ 'ਤੇ ਕਹਿੰਦੇ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਕੀਟਾਂ ਅੰਦਰ ਕੀਟ ਕਰ, ਕੀੜਿਆਂ ਦੇ ਵਿੱਚ ਕੀੜਾ, ਕੀੜਿਆਂ ਦੇ ਵਿੱਚ ਕੀੜਾ, ਕੀੜਿਆਂ ਦੇ ਵਿੱਚ ਕੀੜਾ ਬਣਾ ਦਿਓ ਕਹਿੰਦੇ ਇਹਨੂੰ। ਹੁਣ ਧਰਤੀ ਵੀ ਗੁਰਮੁਖ ਆ, ਆਸਮਾਨ ਵੀ ਗੁਰਮੁਖ ਆ, ਇਹ ਸਾਰੇ ਗੁਰਮੁਖ ਆ, ਪੰਜੇ ਤੱਤ ਵੀ ਗੁਰਮੁਖ ਆ। ਅਤੇ ਇਹ ਹੁਣ ਪੰਜੇ ਤੱਤ ਵੀ ਗੁਰਮੁਖ ਆ ਅਤੇ ਇਹਨਾਂ ਦਾ ਮਤਲਬ ਫਿਰ ਜਦੋਂ ਇਹ ਆਪਸ ਵਿੱਚ ਮਨਮੁਖ ਮਨ ਨਾ, ਇਹਨਾਂ ਦਾ ਖੇਡ ਬਣਦਾ ਨਹੀਂ, ਆਪਸ ਤੋੜ ਮਾਇਆ 'ਚ ਨਹੀਂ ਆਉਂਦਾ। ਹੁਣ ਗੁਰਮੁਖ ਪਿਆਰੇ, ਜਦੋਂ ਇਹਨੂੰ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਂਦਾ, ਇਹ ਮਨ ਜਨਮ ਮਰਨ ਤੋਂ ਰਹਿਤ ਹੋਣਾ ਸ਼ੁਰੂ ਹੋ ਜਾਂਦਾ, ਅਮਰ ਅਵਸਥਾ ਨੂੰ ਚੱਲਦਾ। ਅਤੇ ਜਦੋਂ ਮਨ ਪ੍ਰਵੇਸ਼ ਹੁੰਦਾ ਨਾ ਇੱਧਰ ਆਪਣੇ ਪੌਣ 'ਚ ਨਾਲ ਟੱਚ ਹੁੰਦਾ, ਅਤੇ ਉਦੋਂ ਇਹ ਮਾਇਆ ਧਾਰਨ ਕਰਦਾ। ਜਦੋਂ ਇਹ ਸੂਖਮ ਦੇ ਵਿੱਚ ਹੁੰਦਾ, ਸ਼ਬਦ ਦੇ ਵਿੱਚ ਹੁੰਦਾ, ਉਦੋਂ ਇਹਦੇ ਮਾਇਆ ਨਹੀਂ ਹੁੰਦੀ ਲਾਗੇ। ਮਾਇਆ ਉਦੋਂ ਆਉਂਦੀ ਹੈ ਜਦੋਂ ਇੱਥੋਂ ਟੱਚ ਹੁੰਦਾ ਨਾ, ਜਦੋਂ ਆਪਣਾ ਪ੍ਰਵੇਸ਼ ਹੁੰਦਾ ਮਨ, ਉਦੋਂ ਮਾਇਆ ਇਹਨੇ ਉਸੇ ਵੇਲੇ ਹੀ ਰਜੋ ਤਮੋ ਹਾਵੀ ਹੋ ਜਾਂਦੇ। ਪਿਆਰਿਓ, ਆਪਾਂ ਮਾਇਆ ਦੇ ਵਿੱਚ ਪ੍ਰਵੇਸ਼ ਹੋ ਜਾਂਦੇ ਹਾਂ ਅਤੇ ਪਾਤਸ਼ਾਹ ਆਪਾਂ ਨੂੰ ਗੁਰਬਾਣੀ ਰਾਹੀਂ ਸਮਝਾਉਂਦੇ, ਕਹਿੰਦੇ ਇਹੋ ਸਰੀਰ ਮੂਲ ਹੈ ਮਾਇਆ। ਕਹਿੰਦੇ ਇਹ ਜਿਹੜਾ ਸਰੀਰ ਆ ਨਾ, ਇਹ ਮਾਇਆ ਦਾ ਮੂਲ ਆ, ਕਿਉਂਕਿ ਵੇਖੋ ਮਾਇਆ ਪੌਣ ਅੰਦਰ ਜਾ ਰਹੀ ਆ ਅਤੇ ਇਹ ਸਰੀਰ ਦੀਆਂ ਆਹ ਨੌ ਦਰ ਖੁੱਲ੍ਹ ਗਏ ਆ, ਕੰਨ ਆ ਸਾਰੇ ਦਰ ਖੁੱਲ੍ਹ ਗਏ ਆ ਅਤੇ ਕੰਮ ਕਰਨ ਲੱਗ ਪੈਂਦੇ ਆ। ਜਦੇ ਹੀ ਇਹ ਆਹ ਦਰ ਬੰਦ ਹੁੰਦੇ ਆ ਅਤੇ ਮਨ ਬਾਹਰ ਜਾਂਦਾ ਵਾ ਅਤੇ ਪੌਣ ਚੱਲਦੀ ਰਹਿੰਦੀ ਆ, ਕੱਪੜੇ ਪੱਤ ਕੀ ਪਰਮੇਸ਼ਰ ਰਾਖੀ, ਪੌਣ ਚੱਲਦੀ ਰਹਿੰਦੀ, ਮਨ ਸੂਖਮ ਰੂਪ ਹੋ ਜਾਂਦਾ, ਸ਼ਬਦ 'ਚ ਚੱਲ ਜਾਂਦਾ। ਪੌਣ ਅੰਦਰ ਜ਼ਰੂਰ ਚੱਲ ਰਹੀ ਆ, ਮਾਇਆ ਛੱਡ ਗਿਆ ਏ। ਹਾਂਜੀ, ਫਿਰ ਇਹ ਦਰ 'ਤੇ ਸਾਹਮਣੇ ਬਹਿ ਜਾਂਦੇ ਆ। ਦਰ 'ਤੇ ਬਹਿ ਕੇ ਨਾ ਜੇ ਤੇ ਮਨ ਜਿੱਤ ਕੇ ਗਿਆ ਵਾ ਤੇ ਫਿਰ ਕਾਲ ਇਹਨਾਂ ਨੂੰ ਝਿੜਕਾਂ ਮਾਰਦਾ ਵਾ ਵੀ ਭਾਈ ਇਹ ਮਨ ਜਿੱਤ ਕੇ ਕਿਸ ਤਰ੍ਹਾਂ ਚੱਲ ਗਿਆ, ਕਿਉਂਕਿ ਤੁਹਾਨੂੰ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ। ਕੀ ਕੀ ਦਿੱਤਾ ਕਾਲ ਨੂੰ? ਕਹਿੰਦੇ ਖੰਡ ਪਤਾਲ ਦੀਪ ਸਭ ਲੋਆ, ਕਾਲੇ ਵਸ ਪ੍ਰਭ ਸਭ ਆਪ ਕੀਆ। ਕਹਿੰਦੇ ਸਭ ਕੁਛ ਤੈਨੂੰ ਦਿੱਤਾ, ਚੰ ਚੰਦਰਮਾ, ਸੂਰਜ, ਤਾਰੇ, ਧਰਤੀ, ਪਤਾਲ ਸਭ ਦਿੱਤਾ, ਤੇ ਜਿੱਤ ਕਿਸ ਤਰ੍ਹਾਂ ਗਿਆ ਤੁਹਾਡੇ ਕੋਲ? ਫਿਰ ਕਾਲ ਝਿੜਕ ਮਾਰਦਾ ਇਹਨਾਂ ਨੂੰ ਜੇ ਮਨ ਜਿੱਤ ਕੇ ਚੱਲ ਜਾਂਦਾ। ਅਤੇ ਜੇ ਮਨ ਨੂੰ ਹਰਾ ਦਿੰਦੇ ਆ, ਭਵ ਸਾਗਰ ਸੁੱਟ ਦਿੰਦੇ ਆ, ਅਤੇ ਜਦੋਂ ਫਿਰ ਇਹ ਆਉਣਾ ਵਾ ਅਤੇ ਇਹਦਾ ਇੰਤਜ਼ਾਰ ਕਰਦੇ, ਵਿਉਂਤ ਬਣਾਉਂਦੇ ਆ ਅੰਦਰ ਵੀ ਇਹਨੂੰ ਕਿਸ ਤਰ੍ਹਾਂ ਘੇਰਨਾ।
ਇਹ ਫਿਰ ਦਰ 'ਤੇ ਬਹਿ ਜਾਂਦੇ ਆ। ਜਦੋਂ ਦਰ 'ਤੇ ਬਹਿੰਦੇ ਆ ਅਤੇ ਇਹ ਬੈਠੇ ਆ ਹੱਥ ਬੰਨ੍ਹ ਕੇ ਦਰ 'ਤੇ, ਅਤੇ ਮਾਇਆ ਮਨ ਦਾ ਆਉਣ ਦਾ ਇੰਤਜ਼ਾਰ ਕਰਦੇ ਆ ਵੀ ਇਹ ਆਵੇ। ਇਹ ਕਿਤੇ ਆਉਂਦਿਆਂ ਹੀ ਕਿਸੇ ਸੰਤ ਸਾਧੂ ਜਿਹੜਾ ਪੂਰਾ, ਉਹਦੀ ਕਿਤੇ ਗੱਲ ਸੁਣ ਕੇ ਇਹ ਆਪਣੇ ਘਰ ਦੀ ਗੱਲ ਨਾ ਕਰਨ ਡੈ ਪਏ, ਇਹ ਕਿਤੇ ਨਾਮ ਨਾ ਜਪਣ ਡੈ ਪਏ। ਇਹ ਕਰਕੇ ਗੁਰਮੁਖੋ ਇਹਨੂੰ ਇੱਥੋਂ ਜਦੋਂ ਇਹ ਦਰ 'ਤੇ ਬੈਠੇ ਪੰਜੇ, ਆਉਂਦਿਆਂ ਸਾਰ ਹੀ ਇਹਦੇ ਨੇਤਰਾਂ 'ਤੇ ਜਾਲ ਪਾ ਲੈਂਦੇ ਵੀ ਇਹ ਸੱਚ ਨੂੰ ਨਾ ਵੇਖਣ ਡੈ ਪਏ। ਮਨਮੁਖ ਨੇ ਤੇ ਕੀ ਵੇਖਣਾ, ਉਹ ਤੇ ਇਹਨਾਂ ਦੇ ਕਬਜ਼ੇ 'ਚ ਹੀ ਆ। ਇਹ ਗੁਰਮੁਖ ਨੂੰ ਵੀ ਆਉਂਦਿਆਂ ਹੀ ਕਹਿੰਦੇ ਇੱਥੇ ਨੇਤਰ ਇਹਦੇ ਸੰਤੁਲਨ ਵਿਗਾੜ ਦਿਓ ਅਤੇ ਜਿਹੜਾ ਇਹ ਨਾਸਾਂ ਦਾ ਵਾ ਇਹ ਵੀ ਪੌਣ ਵੱਧ ਘੱਟ ਕਰ ਦਿਓ ਅਤੇ ਰਸਨਾ 'ਤੇ ਅੱਗ ਰੱਖ ਦਿਓ। ਅਤੇ ਜਦੋਂ ਹੁਣ ਗੁਰਮੁਖ ਆ, ਜੇ ਤੇ ਗੁਰਮੁਖ ਪੂਰਾ ਵਾ ਕਿ ਪੂਰੇ ਦਾ ਸੰਗ ਕੀਤਾ, ਫਿਰ ਤੇ ਅੱਖਾਂ ਦਾ ਸੰਤੁਲਨ ਠੀਕ ਕਰੂਗਾ, ਪਹਿਲਾਂ ਚੰਦ ਅਤੇ ਸੂਰਜ ਠੀਕ ਕਰੂਗਾ, ਇਹਨੂੰ ਸਮ ਕਰੂਗਾ, ਫਿਰ ਉਹ ਪੌਣ ਨੂੰ ਸਮ ਕਰੂਗਾ, ਇਹਦਾ ਸੰਤੁਲਨ ਵਿਗਾੜਿਆ ਇਹਨੂੰ ਠੀਕ ਕਰੂਗਾ, ਫਿਰ ਉਹ ਰਸਨਾ 'ਤੇ ਅੰਮ੍ਰਿਤ ਛਿੜਕੂਗਾ, ਅੱਗ ਨੂੰ ਬੁਝਾਊਗਾ, ਫਿਰ ਸਰੀਰ 'ਚ ਪ੍ਰਵੇਸ਼ ਕਰੂਗਾ। ਕਿਉਂਕਿ ਗੁਰਮੁਖ ਦਾ ਫਿਰ ਜਦੋਂ ਉਹ ਗੁਰਮੁਖ ਸਰੀਰ ਸਰੀਰ 'ਚ ਪ੍ਰਵੇਸ਼ ਹੋ ਜਾਂਦਾ ਵਾ, ਫਿਰ ਇਹ ਹੱਥ ਜੋੜ ਕੇ ਅਗਾੜੀ ਖਲੋ ਜਾਂਦੇ ਆ ਵੀ ਭਾਈ ਇਹਦੇ ਕੋਲ ਪਰਵਾਨਾ ਵਾ, ਇਹਦੇ ਕੋਲ ਪਰਵਾਨਾ ਵਾ, ਇਹਦੇ ਕੋਲ ਨਾਮ ਆ, ਇਹਨੂੰ ਫਿਰ ਸਾਰੇ ਸਲਾਮਾਂ ਕਰਦੇ ਆ। ਅਤੇ ਮਨਮੁਖ ਨੂੰ ਜਦੋਂ ਫਿਰ ਉਹ ਘੇਰਦੇ ਆ ਪੌਣ ਦੇ ਵਿੱਚ ਲਿਆ ਕੇ, ਅਤੇ ਫਿਰ ਉਹਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਆ। ਡਾਂਗਾਂ ਨਾਲ ਨਹੀਂ ਕੁੱਟਦੇ, ਫੁਰਨਿਆਂ ਨਾਲ ਕੁੱਟਦੇ ਆ। ਮਾਰੀ ਚਪੇੜ ਫੁਰਨੇ ਦੀ, ਉਹਨੂੰ ਲੈ ਗਏ, ਇੱਧਰ ਨੂੰ ਲੈ ਗਏ, ਉੱਠਦਿਆਂ ਸਾਰ ਹੀ ਰੌਲਾ ਰੱਪਾ, ਚਾਹ ਨਹੀਂ ਬਣੀ, ਰੋਟੀ ਨਹੀਂ ਬਣੀ, ਮਾਰੇ ਗਏ, ਲੁੱਟੇ ਗਏ। ਹਾਂਜੀ, ਝਗੜੇ ਲੜਾਈਆਂ ਘਰਾਂ ਦੇ ਵਿੱਚ, ਦੋਵਾਂ ਜੀਆਂ ਦੇ ਵਿੱਚ, ਬੱਚਿਆਂ ਦੇ ਵਿੱਚ, ਘਰ ਦੇ ਵਿੱਚ ਗਾਹ ਪਾ ਦਿੰਦੇ ਪੰਜੇ ਚੋਰ। ਜਿਹਦੇ ਘਰ 'ਚ ਲੜਾਈ ਨਹੀਂ ਪਾਉਂਦੇ, ਉਹਦੇ ਘਰ ਦੇ ਵਿੱਚ ਬਿਮਾਰੀ ਪਾ ਦਿੰਦੇ ਆ ਵੀ ਲੈ ਤੁਰਿਆ ਰਹੋ ਹਸਪਤਾਲਾਂ ਨੂੰ, ਲਈ ਆ ਦਵਾਈ ਲੈਣ ਚੱਲਿਆ। ਜੇ ਕਿਸੇ ਨੂੰ ਪੁੱਛ ਲਓ ਨਾ ਕਿੱਥੇ ਚੱਲਿਆ, ਕਹਿੰਦੇ ਦਵਾਈ ਲੈਣ ਚੱਲਿਆ। ਜੇ ਕਿਸੇ ਨੂੰ ਪੁੱਛ ਲਓ ਨਾ ਕਿੱਥੋਂ ਆਇਆ, ਕਹਿੰਦੇ ਦਵਾਈ ਲੈ ਕੇ ਆਇਆ। ਜੇ ਕਿਸੇ ਨੂੰ ਪੁੱਛ ਲਓ ਕੀ ਕਰਨ ਲੱਗਾ, ਕਹਿੰਦੇ ਦਵਾਈ ਖਾਣ ਲੱਗਾ। ਹਾਂਜੀ, ਅਤੇ ਇਹੋ ਕੁਛ ਹੀ ਚੱਲੀ ਜਾਂਦਾ। ਅਤੇ ਜਿਹਨੂੰ ਇਹ ਵੀ ਨਹੀਂ ਪਾਉਂਦੇ, ਉਹਨੂੰ ਕੋਰਟ ਕਚਹਿਰੀਆਂ ਪਾ ਦਿੰਦੇ ਆ ਵੀ ਲੈ ਤਲਾਕ ਹੋ ਗਿਆ, ਵਿਆਹ ਹੋ ਗਿਆ, ਤਲਾਕ ਹੋ ਗਿਆ, ਕੋਰਟ ਕਚਹਿਰੀ ਪੈ ਗਈ, ਜ਼ਮੀਨ ਵੱਟ ਵੱਢ ਲਈ, ਆਹ ਕਰ ਲਿਆ, ਇੱਧਰ ਉਲਝਾ ਲੈਂਦੇ। ਕਿਉਂਕਿ ਸਾਰੀ ਦਿਹਾੜੀ ਦੇਸ਼ ਇਹਨਾਂ ਦਾ ਵਾ, ਇਹਨਾਂ ਨੂੰ ਪਤਾ ਵਾ ਵੀ ਜੇ ਇੱਕ ਵੀ ਸਵਾਸ ਇਹਨੇ ਜਮ੍ਹਾਂ ਕਰਾ ਤਾ ਤਾਂ ਕਾਲ ਨੇ ਸਾਨੂੰ ਝਿੜਕ ਮਾਰ ਦੇਣੀ। ਪਰ ਇਹਨੂੰ ਮਨ ਨੂੰ ਨਹੀਂ ਪਤਾ ਵੀ ਜੇ ਮੈਂ ਸਵਾਸ ਨਾ ਕੋਈ ਜਮ੍ਹਾਂ ਕਰਾਇਆ, ਸਾਰੇ ਖਰਚੇ ਆ, ਮੈਨੂੰ ਵੀ ਡਾਂਗਾਂ ਫਿਰਨੀਆਂ। ਜਿੱਥੇ ਲੇਖਾ ਮੰਗੀਏ ਬਹੁਤੀ ਹੋਵੇ ਮਾਰ, ਕਹਿੰਦੇ ਮਾਰ ਮੈਨੂੰ ਵੀ ਪੈਣੀ ਆ। ਇਹ ਕਰਕੇ ਗੁਰਮੁਖੋ ਇਹ ਬਹੁਤ ਜ਼ਿਆਦਾ ਭਿਆਨਕ ਖੇਡ ਆ। ਅਗਾੜੀ ਜਾ ਕੇ ਤਾਂ ਹੋਰ ਭਿਆਨਕ ਹੋ ਜਾਂਦਾ ਜਦੋਂ ਆਪਾਂ ਇਹ ਇਹ ਜੋ ਫੁਰਨੇ ਜ਼ਿਆਦਾ ਵੱਧ ਜਾਣ। ਬਜ਼ੁਰਗਾਂ ਦਾ ਤੁਸੀਂ ਹਾਲ ਵੇਖਿਓ, ਜਿਨ੍ਹਾਂ ਨੇ ਨਹੀਂ ਕਦੀ ਨਾਮ ਜਪਿਆ, ਉਹਨਾਂ ਦੇ ਲਾਗੇ ਜਾ ਕੇ ਵੇਖਿਓ, ਬਿਨਾਂ ਗੱਲ ਤੋਂ ਹੀ ਡਰੀ ਜਾਂਦੇ ਆ। ਹੁਣ ਜਿਸ ਤਰ੍ਹਾਂ ਕੋਈ ਬਜ਼ੁਰਗ ਘਰ ਬੈਠਾ, ਉਹਦਾ ਪੋਤਾ ਪੋਤੀ ਬਾਹਰ ਗਿਆ ਵਾ, ਕੋਈ ਚੀਜ਼ ਲੈਣ ਗਿਆ ਵਾ।
ਪਿੰਡ ਦੇ ਵਿੱਚੋਂ, ਉਹਨੇ ਬੈਠੇ ਨੇ ਡਰੀ ਜਾਣਾ, ਰਾਤ ਹੋ ਗਈ ਓਏ, ਉਹਨੂੰ ਕਿਤੇ ਐਕਸੀਡੈਂਟ ਨਾ, ਉਹਨੂੰ ਅੰਦਰੋਂ ਫੁਰਨੇ ਆਈ ਜਾਂਦੇ, ਉਹਦਾ ਐਕਸੀਡੈਂਟ ਨਾ ਹੋ ਜੇ, ਉਹਨੂੰ ਕਿਤੇ ਕੋਈ ਫੜ ਕੇ ਨਾ ਲੈ ਜੇ, ਉਹਨੂੰ ਕੋਈ ਅਗਵਾ ਨਾ ਕਰੇ। ਜਿੰਨਾ ਚਿਰ ਉਹ ਘਰ ਨਹੀਂ ਆਉਂਦਾ ਨਾ ਬੱਚਾ, ਉਹਦੇ ਮਾਤਾ ਪਿਤਾ ਉਹਦੇ ਸਾਰੇ ਦੁਖੀ ਆ, ਕਿਉਂਕਿ ਉਹਨਾਂ ਨੂੰ ਗਿਆਨ ਹੈ ਨਹੀਂ ਗਾ। ਹਾਂਜੀ, ਅਤੇ ਇਸ ਕਰਕੇ ਇਹ ਲੁੱਟਦੇ ਇਸ ਤਰ੍ਹਾਂ। ਹੁਣ ਜਿਸ ਤਰ੍ਹਾਂ ਹੁਣ ਕੋਈ ਵੀ ਆਪਣੇ ਘਰੋਂ ਗਿਆ, ਇਹਨਾਂ ਚਿੰਤਾ ਲਾ ਦੇਣੀ, ਫਿਕਰ ਲਾ ਦੇਣਾ, ਪਰ ਮਾਲਕ ਦੇ ਸਭ ਨੂੰ ਸਮਝਾਉਂਦੇ ਆ ਵੀ ਗਿਣ ਘਾਲੇ ਸਭ ਦਿਵਸ ਸਾਥ, ਨਾ ਵਧਣ ਨਾ ਘਟਣ ਤਿਲ ਸਾਰ। ਜੇ ਵੱਧਦੇ ਘਟਦੇ ਨਹੀਂ ਤੇ ਕੌਣ ਕਿਸੇ ਨੂੰ ਮਾਰ ਸਕਦਾ? ਮਾਰ ਸਕਦਾ ਕੋਈ? ਕੋਈ ਨਹੀਂ ਮਾਰ ਸਕਦਾ ਪਿਆਰਿਓ ਕਿਸੇ ਨੂੰ। ਇਹਦੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਇਹ ਕਰਕੇ ਗੁਰਬਾਣੀ ਗੁਰੂ ਬਹੁਤ ਡੂੰਘੀ ਵਿਚਾਰ ਕਰ ਰਹੇ ਆ ਪਿਆਰਿਓ, ਧਿਆਨ ਦੇ ਨਾਲ ਸੁਣੀਏ ਤੇ ਵਿਚਾਰੀਏ ਤੇ ਚੱਲੀਏ। ਹੁਣ ਪੰਜਾ ਪਾ ਪਾਤਸ਼ਾਹ ਗੁਰਬਾਣੀ 'ਚ ਸਮਝਾਉਂਦੇ ਆ ਆਪਾਂ ਨੂੰ, ਕਹਿੰਦੇ ਗੂੰਜ ਪਦਾਰਥ ਲੁਕ ਰਹੇ, ਕੋਈ ਗੁਰਮੁਖ ਕੱਢੇ ਖੋਦ। ਜਿਹੜੇ ਗੁਰਮੁਖ ਹੁੰਦੇ ਨਾ ਪੂਰੇ, ਉਹ ਬਾਣੀ ਦੇ ਵਿੱਚੋਂ ਮੋਤੀ ਖੋਦ ਖੋਦ ਕੇ, ਪ੍ਰੈਕਟੀਕਲ ਕਰ ਕਰਕੇ ਉਹ ਆਪਾਂ ਨੂੰ ਲਿਆ ਕੇ ਅਤੇ ਦਿਖਾਉਂਦੇ ਆ ਵੀ ਆਹ ਵੇਖ, ਇਸ ਤਰ੍ਹਾਂ ਆਪਾਂ ਇਹ ਪੰਜਾਂ ਚੋਰਾਂ ਤੋਂ ਬਚ ਸਕਦੇ, ਇਹ ਰਸਤੇ ਦੁਆਰਾ ਆਪਾਂ। ਹੁਣ ਤੁਹਾਨੂੰ ਅੰਮ੍ਰਿਤ ਆ ਰਿਹਾ ਵਾ, ਇਹ ਪੰਜੇ ਹੱਥ ਜੋੜ ਕੇ ਖੜ੍ਹੇ ਆ ਵੀ ਮੇਰੀ ਸ਼ਿਕਾਇਤ ਨਾ ਲੱਗ ਜੇ, ਮੇਰਾ ਕਿਤੇ ਮਾਲਕ ਨੂੰ ਪਤਾ ਨਾ ਲੱਗ ਜੇ ਵੀ ਮੈਂ ਇਹਦੇ ਖਿਲਾਫ ਆ। ਇੱਕ ਗੱਲ ਪੱਕੀ ਪੱਲੇ ਬੰਨ੍ਹ ਲਓ ਗੁਰਮੁਖੋ, ਕਿਹੜੀ? ਮਾਇਆ ਦਾ ਇਲਾਕਾ ਸ਼ੁਰੂ ਕਿੱਥੋਂ ਹੋਣਾ, ਇਹ ਆਪਾਂ ਨੂੰ ਗਿਆਨ ਹੋਣਾ ਚਾਹੀਦਾ। ਮਾਇਆ ਦਾ ਇਲਾਕਾ ਸ਼ੁਰੂ ਹੋਣਾ ਪੌਣ 'ਚ ਪ੍ਰਵੇਸ਼ ਹੋਣ ਅਨੁਸਾਰ ਮਾਇਆ ਦਾ ਇਲਾਕਾ ਸ਼ੁਰੂ ਹੋ ਜਾਂਦਾ ਅਤੇ ਆਪਣਾ ਇਲਾਕਾ ਖਤਮ ਹੋ ਜਾਂਦਾ। ਜਿੱਥੋਂ ਪੌਣ ਆਪਾਂ ਵੱਖ ਹੋ ਗਏ, ਉੱਥੋਂ ਆਪਣਾ ਇਲਾਕਾ ਸ਼ੁਰੂ ਅਤੇ ਮਾਇਆ ਦਾ ਇਲਾਕਾ ਖਤਮ ਪਿਆਰਿਓ।